ਸਤਿ ਸ੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਤੇ ਗੱਲ ਕਰਦੇ ਹਾਂ ਜੀ ਕਿ ਗੰਦੇ ਆਂਡੇ ਜਿਹੜੇ ਹੁੰਦੇ ਆ ਨਾ, ਉਹ ਹਮੇਸ਼ਾ ਗੰਦੇ ਹੀ ਹੁੰਦੇ ਆ। ਉਹਨਾਂ ਨੂੰ ਜਿੰਨੀ ਮਰਜ਼ੀ ਚੰਗੀ ਨਸਲ ਦੀ ਕੁਕੜੀ ਦੇ ਥੱਲੇ, ਸਿਆਣੀ ਨਸਲ ਦੀ ਕੁਕੜੀ ਦੇ ਥੱਲੇ ਰੱਖ ਲਓ, ਉਹਨਾਂ ਚੋਂ ਹਮੇਸ਼ਾ ਗੰਦ ਹੀ ਨਿਕਲਣਾ ਹੁੰਦਾ। ਤੇ ਇੱਦਾਂ ਦਾ ਹੀ ਇੱਕ ਗੰਦਾ ਆਂਡਾ ਗੋਦੀ ਮੀਡੀਆ ਦਾ ਇੱਕ ਟੁੱਚਾ ਜਿਹਾ ਪੱਤਰਕਾਰ, ਉਹਨੇ ਆਪਣੀ ਔਕਾਤ ਵਿਖਾਉਂਦਿਆਂ ਐਡਾ ਬੇਤੁਕਾ ਇੱਕ ਸਵਾਲ ਕੀਤਾ, ਉਹ ਵੀ ਉਦੋਂ ਜਦੋਂ ਭਾਰਤ ਅਤੇ pakistan ਦੇ ਵਿਚਾਲੇ ਜਿਹੜੇ ਸੰਬੰਧਾਂ ਦੇ ਵਿੱਚ ਖਟਾਸ ਖਟਾਸ ਚੱਲਣ ਡਈ ਆ, ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ ਆ। ਵੈਸੇ ਵਾਹਿਗੁਰੂ ਅਕਾਲ ਪੁਰਖ ਅੱਗੇ ਅਰਦਾਸ ਆ ਕਿ ਇੱਦਾਂ ਦਾ ਕੁਝ ਨਾ ਹੋਵੇ, ਕਿਉਂਕਿ ਜੰਗਾਂ ਯੁੱਧਾਂ ਨੇ ਹਮੇਸ਼ਾ ਨੁਕਸਾਨ ਹੀ ਕੀਤੇ ਨੇ ਆਵਾਮ ਦੇ। ਸੋ ਜਿੱਥੇ ਦੇਸ਼ ਦੀ ਆਵਾਮ ਸਹਿਮੀ ਆ, ਤੇ ਫਿਰ ਵੀ ਸਹਿਮ ਚੋਂ ਗੁਜ਼ਰਦਿਆਂ ਹੋਇਆਂ ਸਾਰੇ ਧਰਮ, ਸਾਰੀਆਂ ਜ਼ਾਤਾਂ, ਸਾਰੇ ਮਜ਼ਹਬ ਇਕਜੁੱਟ ਹੋ ਕੇ ਦੇਸ਼ ਦੇ ਲਈ ਖਲੋਤੇ ਨੇ। ਦੇਸ਼ ਦੇ ਲਈ ਲੜਨ ਦਾ ਜਜ਼ਬਾ ਜਿਹੜਾ ਉਹਨਾਂ ਦੇ ਵਿੱਚ ਦਿਖਾਈ ਦੇ ਰਿਹਾ ਸਮੁੱਚੇ ਭਾਰਤ ਵਾਸੀਆਂ ਵਿੱਚ। ਤੇ ਉੱਥੇ ਹੀ ਇੱਕ ਖੱਚ ਬਿਰਤੀ ਦਾ ਪੱਤਰਕਾਰ ਜੰਮੂ ਕਸ਼ਮੀਰ ਦੇ ਇੱਕ ਮੁਸਲਮਾਨ ਸਾਡੇ ਭਰਾ ਨੂੰ ਸਵਾਲ ਕਰਦਾ ਆ। ਸਵਾਲ ਇੱਦਾਂ ਦਾ ਕਰਦਾ ਆ ਕਿ ਉਹ ਸਵਾਲ ਸੁਣ ਕੇ ਹੀ ਸੁਭਾਵਿਕ ਆ ਕਿ ਹਰੇਕ ਜੋ ਚੰਗੀ ਬਿਰਤੀ ਦਾ, ਚੰਗੀ ਮਾਨਸਿਕਤਾ ਦਾ ਇਨਸਾਨ ਆ, ਉਹਨੂੰ ਲਾਹਨਤਾਂ ਹੀ ਪਾਉਂਦਾ ਆ। ਆ ਇੱਕ ਮੁਸਲਮਾਨ ਭਰਾ ਨੂੰ, ਜੰਮੂ ਕਸ਼ਮੀਰ ਦੇ ਭਰਾ ਨੂੰ ਉਹ ਮੂੰਹ ਦੇ ਅੱਗੇ ਮਾਈਕ ਕਰਕੇ ਤੇ ਪੁੱਛਣ ਡਿਆ ਕਿ ਕਿ ਤੇਰੇ ਰਿਸ਼ਤੇਦਾਰਾਂ ਚੋਂ ਜਾਂ ਤੇਰੇ ਦੋਸਤਾਂ ਮਿੱਤਰਾਂ ਚੋਂ ਕੋਈ ਅੱਤਵਾਦੀ ਹੈਗਾ? ਹੁਣ ਸੋਚੋ ਜੀ, ਕਿੱਡਾ ਘਟੀਆ ਸਵਾਲ ਆ ਇਹ। ਇਹ ਸਿੱਧਾ ਸਿੱਧਾ ਇੱਕ ਧਰਮ ਨੂੰ, ਇੱਕ ਮਜ਼ਹਬ ਨੂੰ ਟਾਰਗੇਟ ਕਰ ਕੀਤਾ ਜਾ ਰਿਹਾ। ਸਿੱਧਾ ਇਲਜ਼ਾਮ ਲਾਇਆ ਜਾ ਰਿਹਾ ਕਿ ਜਿਹੜੇ ਅੱਤਵਾਦੀ ਨੇ ਉਹ ਮੁਸਲਮਾਨਾਂ ਦੇ ਵਿੱਚ ਹੀ ਹੁੰਦੇ ਨੇ, ਜਦੋਂ ਕਿ ਅੱਤਵਾਦੀਆਂ ਦਾ ਤਾਂ ਕੋਈ ਧਰਮ ਹੀ ਨਹੀਂ ਹੁੰਦਾ ਵੀ। ਭਾਰਤ ਵਿੱਚ ਥਾਂ ਥਾਂ 'ਤੇ ਅੱਤਵਾਦੀ ਨੇ, ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ ਜਿਹੜੇ ਜਾਤੀਵਾਦੀ ਅੱਤਵਾਦੀ ਨੇ। ਕਿਸੇ ਨੂੰ ਘੋੜੀ ਨਹੀਂ ਚੜ੍ਹਨ ਦਿੱਤਾ ਜਾਂਦਾ, ਅਨੁਸੂਚਿਤ ਜਾਤੀ ਦੇ ਵਿੱਚ ਆਉਂਦੇ ਲੋਕਾਂ ਨੂੰ, ਐਸ ਸੀ ਕੈਟਾਗਰੀ 'ਚ ਆਉਂਦੇ ਲੋਕਾਂ ਨੂੰ ਵਿਆਹ ਦੇ ਵੇਲੇ ਘੋੜੀ ਨਹੀਂ ਚੜ੍ਹਨ ਦਿੱਤਾ ਜਾਂਦਾ, ਢੋਲ ਢਮੱਕਿਆਂ ਨਾਲ ਆਪਣੀ ਉਹ ਬਰਾਤ ਨਹੀਂ ਕੱਢ ਸਕਦੇ, ਮੁੱਛਾਂ ਨਹੀਂ ਰੱਖ ਸਕਦੇ।
ਚੰਗੀ ਗੱਡੀ, ਚੰਗਾ ਮੋਟਰਸਾਈਕਲ ਜਾਂ ਬੁਲਟ ਜਿਵੇਂ ਕਹਿ ਸਕਦੇ ਹਾਂ ਕਿ ਨਹੀਂ ਰੱਖ ਸਕਦੇ, ਉਹਨਾਂ ਦੇ ਮਤਲਬ ਰੱਖਣ 'ਤੇ ਇਤਰਾਜ਼ ਆ, ਅਤੇ ਫਿਰ ਉਹ ਵੀ ਤਾਂ ਅੱਤਵਾਦੀ ਹੀ ਨੇ। ਚਲੋ, ਮੈਂ ਗੱਲ ਕਰ ਰਿਹਾ ਸਾਂ ਕਿ ਉਹ ਪੱਤਰਕਾਰ ਪੁੱਛਦਾ ਆ ਉਸ ਭਰਾ ਨੂੰ ਕਿ ਤੇਰੇ ਰਿਸ਼ਤੇਦਾਰਾਂ 'ਚੋਂ ਜਾਂ ਤੇਰੇ ਦੋਸਤਾਂ ਮਿੱਤਰਾਂ 'ਚੋਂ ਕੋਈ ਅੱਤਵਾਦੀ ਹੈਗਾ? ਅਤੇ ਭੈਣੋ ਭਰਾਵੋ, ਜੋ ਜਵਾਬ ਉਸ ਮੁਸਲਮਾਨ ਭਰਾ ਨੇ ਦਿੱਤਾ ਉਸ ਖੱਚ ਪੱਤਰਕਾਰ ਨੂੰ, ਉਹ ਧਰਮ ਨਾਲ ਸੁਣ ਕੇ ਨਾ ਸਵਾਦ ਆ ਗਿਆ, ਦਿਲ ਬਾਗੋ ਬਾਗ ਹੋ ਗਿਆ। ਜਿਵੇਂ ਇੱਕ ਫਿਲਮ 'ਚ ਗੁਲਸ਼ਨ ਗਰੋਵਰ ਨੇ ਕਹਿੰਦਾ ਨਾ ਕਿ ਬਾਈ ਗੋਡ ਦਿਲ ਗਾਰਡਨ ਗਾਰਡਨ ਹੋ ਗਿਆ, ਸੱਚੀ ਮੇਰਾ ਵੀ ਹੋ ਗਿਆ। ਉਸ ਵੀਰ ਨੇ ਆਪਣੀ ਸੂਝ-ਬੂਝ ਦਾ ਸਬਾ ਸਬੂਤ ਦਿੰਦਿਆਂ ਅੱਗੋਂ ਇਹ ਜਵਾਬ ਦਿੱਤਾ ਕਿ ਮੇਰਾ ਕੋਈ ਵੀ ਰਿਸ਼ਤੇਦਾਰ ਜਾਂ ਕੋਈ ਵੀ ਸੱਜਣ ਮਿੱਤਰ R S S ਦੇ ਵਿੱਚ ਨਹੀਂ ਹੈਗਾ। ਅਤੇ ਜਦੋਂ ਇਹ ਗੱਲ ਕਹੀ ਉਹਨੇ ਤਾਂ ਪੱਤਰਕਾਰ ਦਾ ਮੂੰਹ ਵੇਖਣ ਵਾਲਾ ਸੀਗਾ। ਉਹ ਕਹਿੰਦਾ ਕਿ ਸਾਡਾ ਕਿਸੇ ਵੀ ਰਿਸ਼ਤੇਦਾਰ ਦਾ, ਸੱਜਣ ਮਿੱਤਰ ਦਾ, ਮੇਰੇ ਦਾ R S S ਦੇ ਨਾਲ ਦੂਰ ਦੂਰ ਤੱਕ ਕੋਈ ਨਾਤਾ ਨਹੀਂ ਹੈਗਾ। ਅਤੇ ਧਰਮ ਨਾਲ ਉਸ ਪੱਤਰਕਾਰ ਨੂੰ ਅੱਗੋਂ ਕੋਈ ਜਵਾਬ ਨਹੀਂ ਆਇਆ, ਸ਼ਰਮਿੰਦਾ ਹੋ ਕੇ ਅਤੇ ਹੱਸਣ ਲੱਗਾ। ਅਤੇ ਉਹ ਕਹਿੰਦਾ ਜਦੋਂ ਸਾਡਾ R S S ਦੇ ਨਾਲ ਕੋਈ ਨਾਤਾ ਨਹੀਂ ਗਾ, ਇਸ ਕਰਕੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਜਾਂ ਮੇਰੇ ਦੋਸਤਾਂ ਮਿੱਤਰਾਂ 'ਚ ਕੋਈ ਅੱਤਵਾਦੀ ਵੀ ਨਹੀਂ ਹੈਗਾ। ਸੋ ਉਮੀਦ ਆ ਕਿ ਇਹ ਜਿਹੜਾ ਜਵਾਬ ਉਹ ਸਾਡੇ ਮੁਸਲਮਾਨ ਭਰਾ ਨੇ ਉਸ ਘਟੀਆ ਪੱਤਰਕਾਰ ਨੂੰ ਦਿੱਤਾ, ਉਹ ਸੁਣ ਕੇ ਤੁਹਾਨੂੰ ਵੀ ਜ਼ਰੂਰ ਚੰਗਾ ਲੱਗਾ ਹੋਣਾ ਆ ਕਿ ਸਾਡਾ ਕੋਈ ਵੀ ਰਿਸ਼ਤੇਦਾਰ, ਸੱਜਣ ਮਿੱਤਰ R S S ਦੇ ਵਿੱਚ ਨਹੀਂ ਹੈਗਾ, ਇਸ ਲਈ ਅਸੀਂ ਅੱਤਵਾਦੀ ਵੀ ਨਹੀਂ ਗੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹੋ ਜਿਹੇ ਪੱਤਰਕਾਰਾਂ ਦੇ ਮੂੰਹ 'ਤੇ ਚਪੇੜ ਇੱਦਾਂ ਹੀ ਵੱਜਦੀ ਰਹੇ।